ਲਓ ਜੀ, ਬਠਿੰਡੇ ਅੱਜ ਲੱਗਦਾ ਮੀਂਹ ਆਉਣਾ ਬਹੁਤ ਤੇਜ਼, ਕਿਉਂਕਿ ਮੌਸਮ ਹੋਇਆ ਪਿਆ ਪੂਰਾ, ਬੱਦਲ ਹੋਏ ਪਏ ਆ। ਹਾਲਾਂਕਿ ਠੰਡਾ ਨਹੀਂ ਗਾ, ਪਰ ਮੀਂਹ ਆਉਣ ਦੇ ਚਾਂਸ ਪੂਰੇ ਪੂਰੇ ਆ। ਬਿਜਲੀ ਜਿਹੜੀ ਹੈਗੀ ਆ ਰਾਤ ਦੀ ਚਮਕ ਰਹੀ ਹੈ। ਕੁਛ ਹਿੱਸਿਆਂ ਦੇ ਵਿੱਚ ਬਠਿੰਡੇ ਦੇ ਕਣੀ ਕਿਣਮਿਣ ਹੋਈ ਹੈ ਕਣੀਆਂ ਦੀ। ਤੇ ਇਸ ਵਕਤ ਅਸੀਂ ਅਜੀਤ ਰੋਡ ਤੇ ਆ, ਗਲੀ ਨੰਬਰ ਅਠਾਈ ਦੇ ਕੋਲੇ, ਤੇ ਮੌਸਮ ਪੂਰਾ ਬਾਰਿਸ਼ ਦਾ ਬਣਿਆ ਹੋਇਆ ਇੱਥੇ। ਇਹਦੇ ਨਾਲ ਜਿਹੜੇ ਕਈ ਦਿਨਾਂ ਤੋਂ ਠੰਡ ਹੋ ਰਹੀ ਸੀ, ਜਿਹਦੇ ਨਾਲ ਕਿ ਐਲਰਜੀ, ਕੋਲਡ ਤੇ ਫੀਵਰ ਹੋ ਰਿਹਾ ਸੀਗਾ, ਜੇ ਮੀਂਹ ਪੈ ਗਿਆ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਰਾਹਤ ਮਿਲੂਗੀ ਇਸ ਚੀਜ਼ ਦੀ। ਪਰ ਜਿਹੜੀ ਫਸਲਾਂ ਨੇ, ਕਣਕਾਂ, ਉਹਨਾਂ ਨੂੰ ਨੁਕਸਾਨ ਹੋ ਸਕਦਾ, ਇਸ ਕਰਕੇ ਰੱਬ ਕਰੇ ਬਚਾਅ ਹੋਵੇ ਮੀਂਹ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੌਸਮ ਬਹੁਤ ਵਧੀਆ ਹੋਇਆ ਹੋਇਆ। ਕਾਲ ਆ ਗਈ ਸੀ ਵਿੱਚ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਲਾਈਵ ਕਾਫੀ ਦਿਨਾਂ ਬਾਅਦ ਹੋਏ ਆ ਤੇ ਅੱਜ ਮੈਂ ਸੋਚੀ ਪਿਆ ਚੱਲ ਮੌਸਮ ਦਾ ਹਾਲ ਦਿਖਾ ਦਈਏ। ਮੌਸਮ ਬਠਿੰਡੇ ਦਾ ਕਿੱਥੇ ਉੱਥੋਂ ਦੇਖ ਰਹੇ ਹੋ, ਕਿੱਥੇ ਉੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਕੱਲ੍ਹ ਪੰਜਾਬ 'ਚ ਮੀਂਹ ਕਈ ਥਾਵਾਂ ਤੇ ਪਿਆ, ਤੇ ਤੇਜ਼ ਵੀ ਪਿਆ ਬਲਕਿ। ਅੱਜ ਬਠਿੰਡੇ ਦੇ ਵਿੱਚ ਲੱਗਦਾ ਪੂਰਾ ਤੇਜ਼ ਬਾਰਿਸ਼ ਹੋਣੀ ਹੈ, ਬਹੁਤ ਤੇਜ਼। ਸੋ ਸਾਰੇ ਆਪਣੇ ਆਪਣੇ ਇਲਾਕਿਆਂ ਨੂੰ ਦੱਸੋ ਕਿ ਕਿੱਥੇ ਕਿੱਥੇ ਮੀਂਹ ਦਾ ਮੌਸਮ ਬਣਿਆ ਹੋਇਆ, ਕਿੱਥੇ ਕਿੱਥੇ ਮੀਂਹ ਪੈ ਰਿਹਾ।
ਹਨੇਰੀ ਚੱਲ ਰਹੀ ਹੈ ਤੇ ਹਵਾ ਦੇ ਨਾਲ ਲੱਗ ਰਿਹਾ ਕਿ ਨੇੜੇ ਤੇੜੇ ਕਿਤੇ ਮੀਂਹ ਪਈ ਜਾਂਦਾ, ਕਿਉਂਕਿ ਹਵਾ ਦੇ ਵਿੱਚ ਜਿਹੜੀ ਮਿੱਟੀ ਦੀ ਖੁਸ਼ਬੂ ਹੁੰਦੀ ਹੈ ਨਾ, ਜਿਸ ਤਰ੍ਹਾਂ ਮੀਂਹ ਪੈਂਦਾ ਹੈ, ਗਿੱਲੀ ਹੁੰਦੀ ਹੈ ਮਿੱਟੀ, ਉਸ ਤਰ੍ਹਾਂ ਦੀ ਖੁਸ਼ਬੂ ਆਉਂਦੀ ਹੈ, ਉਸ ਤਰ੍ਹਾਂ ਦੀ ਖੁਸ਼ਬੂ ਆਉਂਦੀ ਹੈ। ਤਾਂ ਲੱਗ ਰਿਹਾ ਵੀ ਕਿਤੇ ਨਾ ਕਿਤੇ ਮੀਂਹ ਪਈ ਜਾਂਦਾ ਤੇ ਹਵਾ ਵੀ ਠੰਡੀ ਹੋ ਗਈ, ਹਨੇਰੀ ਆ ਗਈ। ਤਾਂ ਨੀਚੇ ਜਾਂਦੇ ਹਾਂ, ਠੰਡਕ ਹਵਾ 'ਚ ਆ ਗਈ, ਮਿੱਟੀ ਦੀ ਖੁਸ਼ਬੂ ਹੈ ਉਹ ਹੋਣ ਲੱਗ ਪਈ, ਕਿਉਂਕਿ ਬਠਿੰਡੇ ਦੇ ਮੇਲੇ ਆਸੇ-ਪਾਸੇ ਜਾਂ ਫਿਰ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ, ਬਠਿੰਡੇ ਦੇ ਕਿਸੇ ਦੂਜੇ ਹਿੱਸੇ ਦੇ ਮੈਨੂੰ ਲੱਗਦਾ ਮੀਂਹ ਪਈ ਜਾਂਦਾ। ਤਾਂ ਦੇਖਦੇ ਹਾਂ ਕਿ ਹੁਣ ਕੀ ਬਣਦਾ। ਆਪੋ ਆਪਣੇ ਘਰੇ ਪਹੁੰਚ ਜਾਓ, ਟਿਕਾਣੇ ਤੇ ਪਹੁੰਚ ਜਾਓ ਆਪਦੇ ਆਪਦੇ, ਤਾਂ ਕਿ ਬਚਾਅ ਹੋ ਸਕੇ। ਕਿਉਂਕਿ ਬਠਿੰਡਾ ਜਿਹੜਾ ਹੈ ਨਾ, ਬਠਿੰਡਾ ਜਦੋਂ ਇੱਥੇ ਮੀਂਹ ਪੈ ਜਾਂਦਾ ਤੇ ਪਾਣੀ ਭਰ ਜਾਂਦਾ ਥਾਂ ਥਾਂ ਤੇ, ਉਸ ਤੋਂ ਬਾਅਦ ਫਿਰ ਫਸ ਜਾਂਦੇ ਆ ਰਾਹ ਦੇ ਵਿੱਚ, ਫਿਰ ਔਖਾ ਹੋ ਜਾਂਦਾ ਕੰਮ। ਫਸਲ ਹੈ ਜਿਹੜਾ ਉਹਨਾਂ ਦਾ ਸੋਨਾ, ਇੱਕ ਤਰ੍ਹਾਂ ਦਾ ਕਹਿੰਦੇ ਸੋਨਾ, ਤੁਹਾਡੀ ਕਿਸੇ ਕਹਿੰਦੇ ਕੋਈ ਦੌ ਤੁਹਾਡਾ ਸੋਨਾ ਖੁੱਲ੍ਹੇ ਮੈਦਾਨ 'ਚ ਪਿਆ ਹੋਵੇ ਤਾਂ ਕਿੰਨੀ ਫਿਕਰ ਹੁੰਦੀ ਹੈ। ਉਸੇ ਤਰ੍ਹਾਂ ਕਿਸਾਨਾਂ ਨੂੰ ਵੀ ਵਿਚਾਰਿਆਂ ਨੂੰ ਓਪਨ ਦੇ ਵਿੱਚ ਉਹਨਾਂ ਦਾ ਇੱਕ ਸੋਨਾ ਪਿਆ ਹੈਗਾ, ਫਸਲ ਪਈ ਹੈ, ਤੇ ਉਹਦੀ ਕਿੰਨੀ ਕੁ ਤੁਸੀਂ ਸੋਚ ਸਕਦੇ ਹੋ ਕਿ ਕੀ ਟੈਨਸ਼ਨ ਹੋਣੀ ਹੈ ਕਿਸਾਨਾਂ ਦੀ ਦਿਮਾਗਾਂ ਦੇ ਉੱਤੇ। ਤਾਂ ਮੀਂਹ ਮੌਸਮ ਪੂਰਾ ਬਣ ਗਿਆ, ਵਾਹਿਗੁਰੂ ਕਰੇ ਨੁਕਸਾਨ ਨਾ ਹੋਵੇ। ਬਾਰਿਸ਼ ਆ ਗਈ, ਹੁਣ ਨੀਚੇ ਚੱਲਦੇ ਹਾਂ ਆਪਾਂ। ਤੁਸੀਂ ਦੇਖ ਸਕਦੇ ਹੋ ਮੀਂਹ ਪੈਣ ਲੱਗ ਪਿਆ, ਲੋ ਜੀ ਸ਼ੁਰੂ ਹੋ ਗਈ ਬਾਰਿਸ਼। ਆਪਾਂ ਥੱਲੇ ਹੋ ਜਾਂਦੇ ਹਾਂ, ਕਲੋਜ਼ ਕਰਕੇ ਦਿਖਾਉਂਦੇ ਹਾਂ, ਬਾਰਿਸ਼ ਆਉਣ ਲੱਗ ਪਈ ਆ। ਅਸੀਂ ਅਜੀਤ ਰੋਡ ਤੇ ਕਣੀਆਂ ਆਈਆਂ ਮੋਟੀਆਂ ਮੋਟੀਆਂ। ਆਹ ਦੇਖੋ ਸੜਕ ਗਿੱਲੀ ਹੋ ਗਈ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ।